ਕੱਲ ਦਾ ਸਾਰਾ ਜ਼ੋਰ ਸਰਕਾਰ ਦਾ ਕਿਸ ਗੱਲ ਤੇ ਲੱਗਿਆ ਹੋਇਆ? ਉਹਨਾਂ ਦੇ ਜਿਹੜੀਆਂ female members of legislative assembly ਹੈ, ਮੀਡੀਆ ਤੇ ਆ ਰਹੀਆਂ ਨੇ ਕਿ ਜੀ ਡਰੱਗ ਮਨੀ ਫੜੀ ਗਈ, ਡਰੱਗ ਮਨੀ ਫੜੀ ਗਈ, ਡਰੱਗ ਮਨੀ ਫੜੀ ਗਈ। ਕਿਹੜੀ ਡਰੱਗ ਮਨੀ ਫੜੀ ਗਈ ਵੀ ਦੱਸੋ ਤਾਂ ਸਹੀ। ਅਫਸੋਸ ਹੈ ਕਿ ਇੱਕ ਰਿਨਾਊਂਡ ਇੰਗਲਿਸ਼ ਦੇ ਅਖਬਾਰ ਵੀ ਜਿਹੜਾ ਆਨਲਾਈਨ ਛਪਿਆ, ਉਹ ਕਹਿੰਦਾ 540 ਕਰੋੜ ਡਰੱਗ ਮਨੀ ਫੜੀ ਗਈ। ਮੈਂ ਉਹ ਅਖਬਾਰ ਨੂੰ ਵੀ ਇਹ ਬੇਨਤੀ ਕਰਦਾ ਕਿ ਪਹਿਲਾਂ ਤੁਸੀਂ ਫਸਟ ਪੇਜ ਤੇ ਬਿਕਰਮ ਸਿੰਘ ਮਜੀਠੀਆ ਤੋਂ ਮਾਫੀ ਮੰਗੀ ਸੀ, ਜਾਂ ਤਾਂ ਇਹਦੀ ਆਪਣੀ ਕਰੈਕਸ਼ਨ ਕਰ ਲਓ, ਨਹੀਂ ਉਹਦੇ ਲਈ ਮੈਂ ਜ਼ਾਤੀ ਤੌਰ ਤੇ ਕਾਰਵਾਈ ਕਰੂੰਗਾ। We will not allow them to be tool of the government. Government ਕੀ ਹੁਣ ਕਰਨਾ ਚਾਹੁੰਦੀ ਹੈ? ਜਦ ਫੇਲਰ ਹੋ ਗਿਆ ਇਹਨਾਂ ਦਾ ਯੁੱਧ ਨਸ਼ਿਆਂ ਦੇ ਵਿਰੁੱਧ, ਫਲਾਪ ਹੋ ਗਿਆ, ਉਹ ਪੁਕਾਨਾ ਫਟ ਗਿਆ, ਤੇ ਉਹਦੇ ਚ ਦੁਬਾਰਾ ਹੁਣ ਉਹਨੂੰ ਪੈਂਚਰ ਲਾਉਣ ਕੇ ਕਰਨ ਦੀ ਕੋਸ਼ਿਸ਼ ਕਰਦੇ ਆ, ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਹੋਇਆ ਕੀ ਹੈ? ਇੱਕ ਰਿਪੋਰਟ ਇਨਵੈਸਟੀਗੇਟਿੰਗ ਏਜੰਸੀ ਜਿਹੜੀ ਸਿੱਟ ਬਣੀ ਹੋਈ ਹੈ ਡਰੱਗ ਵਾਲੇ ਕੇਸ 'ਚ, ਉਹਨਾਂ ਨੇ ਸੁਪਰੀਮ ਕੋਰਟ ਸਬਮਿਟ ਕੀਤੀ ਜਦ ਪੰਜਾਬ ਦੀ ਸਰਕਾਰ ਨੇ ਬੇਲ ਐਪਲੀਕੇਸ਼ਨ ਨੂੰ ਰਿਜੈਕਟ ਕਰਾਉਣ ਲਈ ਉਹ ਲਾਈ। ਉਸ ਰਿਪੋਰਟ ਨੂੰ ਆਧਾਰ ਬਣਾ ਕੇ FIR ਹੋ ਗਈ। ਹੁਣ ਪਹਿਲਾ ਕੁਐਸਚਨ ਇਹ ਉੱਠਦਾ ਹੈ ਕਿ ਡਰੱਗ ਇਨਵੈਸਟੀਗੇਸ਼ਨ ਵਾਲੀ ਜਿਹੜੀ ਸਿੱਟ ਹੈ, ਉਹ ਇੱਕ ਰਿਪੋਰਟ ਤਿਆਰ ਕਰਦੀ ਹੈ, ਉਹ ਰਿਪੋਰਟ ਦੀ ਅੱਗੇ ਆਪ ਇਨਵੈਸਟੀਗੇਸ਼ਨ ਕਿਉਂ ਨਹੀਂ ਕਰਦੀ? Are they incompetent? And if it is related to drug, why they are not doing it so? ਸਰਕਾਰ ਨੂੰ ਇਹਦਾ ਜਵਾਬ ਦੇਣਾ ਪਊਗਾ ਕਿ ਜੇ ਇਹ ਸੋ ਕਾਲਡ ਉਹਨਾਂ ਦੇ ਕਹਿਣ ਮੁਤਾਬਕ ਡਰੱਗ ਨਾਲ ਰਿਲੇਟਡ ਹੈ ਤੇ ਡਰੱਗ ਵਾਲੀ ਸਿੱਟ ਨੇ ਇਹ ਰਿਪੋਰਟ ਸਬਮਿਟ ਕੀਤੀ ਸੁਪਰੀਮ ਕੋਰਟ ਤੇ, ਸੁਪਰੀਮ ਕੋਰਟ ਨੇ ਬ੍ਰਸ਼ ਅਸਾਈਡ ਕਰਤੀ। ਉਹਨਾਂ ਨੇ they did not take note of this report ਤੇ ਉਹਨਾਂ ਨੇ ਜਿਹੜੀ ਉਹਨਾਂ ਦੀ ਐਪਲੀਕੇਸ਼ਨ ਫਾਰ ਕੈਂਸਲੇਸ਼ਨ ਬੇਲ ਸੀ, ਡਿਸਮਿਸ ਕੀਤੀ। ਫਿਰ ਉਸ ਤੋਂ ਬਾਅਦ ਸੁਣੋ ਗੱਲ, FIR ਕਿਤੋਂ ਰਜਿਸਟਰ ਕਰਵਾ ਰਹੇ ਨੇ? ਜਿਹੜੇ ਮਹਾਂਪੁਰਸ਼ ਸਸਪੈਂਡ ਹੋਏ ਤੇ ਬਹਾਲ ਹੋਏ। ਹੁਣ ਇਹ ਨਹੀਂ ਦੱਸਦੇ ਪਏ ਕਿ ਉਹ ਸਸਪੈਂਡ ਕਿਉਂ ਹੋਏ ਤੇ ਬਹਾਲ ਕਿਉਂ ਹੋਏ। ਦੱਸਣ ਤਾਂ ਸਹੀ ਨਾ, they should make it public ਕਿ ਆਹ ਐਲੀਗੇਸ਼ਨ ਸੀਗੀਆਂ। ਅੱਜ ਪੰਜਾਬ ਡਿਮਾਂਡ ਕਰਦਾ, ਅਕਾਲੀ ਦਲ ਕੱਲਾ ਨਹੀਂ, ਕਿ ਦੱਸਣ ਡੇਢ ਮਹੀਨਿਆਂ 'ਚ ਚਾਰ ਡਾਇਰੈਕਟਰ ਵਿਜੀਲੈਂਸ ਦੇ ਕਿਉਂ ਬਦਲੇ ਗਏ। ਉਹੀ ਗੱਲ ਹੋਈ ਨਾ ਜਦ ਮਜੀਠੀਆ ਸਾਹਿਬ ਤੇ ਕੇਸ ਡਰੱਗ ਵਾਲਾ ਰਜਿਸਟਰ ਕਰਨਾ ਸੀ ਤੇ ਚਾਰ ਡੀਜੀਪੀਆਂ ਨੇ ਜਾਂ ਲਿਖ ਕੇ ਦੇਤਾ ਤੇ ਪੰਜਵਾਂ ਬੱਬਰ ਸ਼ੇਰ ਕੱਢ ਲਿਆ ਇਹਨਾਂ ਨੇ ਪਿੰਜਰੇ 'ਚੋਂ। ਮੇਰੇ ਕੋਲ ਅੱਜ ਵੀ ਇਨਫੋਰਮੇਸ਼ਨ ਹੈ ਕਿ ਇਹ ਵੀ ਨਹੀਂ ਸੀ ਤਿਆਰ, ਇਹਨੂੰ ਵੀ ਕਿ ਇਹਨਾਂ ਨੇ ਡਰਾ ਕੇ ਕਿਸੇ ਤਰ੍ਹਾਂ ਕਰਾਇਆ। ਹੁਣ ਅੱਗੇ ਆ ਗਈ ਗੱਲ, ਕਹਿੰਦੇ ਆ ਜੀ ਡਿਸਪ੍ਰੋਪੋਰਸ਼ਨੇਟ ਅਸੈਟ ਹੈ। ਅੱਜ ਇਹਨਾਂ ਦੀ ਜਿਹੜੇ ਜੇ ਰਿਮਾਂਡ ਲਿਆ, ਉਹਦੇ 'ਚ ਵੀ ਇਹਨਾਂ ਨੇ ਗੱਲ ਕਹੀ ਹੈ। FIR 'ਚ ਜਿਹੜੀਆਂ ਪ੍ਰਾਪਰਟੀਆਂ ਦਿੱਤੀਆਂ ਨੇ ਤੇ ਜਿਨ੍ਹਾਂ ਦੇ ਨਾਲ ਤਅੱਲਕ ਲਿਖਿਆ, ਉਹ ਸਾਰੀਆਂ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਪੋਲਿਟਿਕਸ ਵਿੱਚ ਆਉਣ ਤੋਂ ਪਹਿਲਾਂ ਦੀਆਂ ਨੇ।
ਤੇ FIR ਦੇ ਵਿੱਚ ਕੀ ਲਿਖਦੇ ਆ, ਤੁਹਾਡੇ ਧਿਆਨ 'ਚ ਲਿਆਉਣਾ ਕਿ ਬਿਕਰਮ ਸਿੰਘ ਮਜੀਠੀਆ ਇਹਦੇ 'ਚ ਅੜਾਉਂਦਾ ਅੜਾਉ ਕੇ ਕਿਵੇਂ। Company Sreya Industries Limited, in which Majithia holds 11.63% equity shares and worked as a director until 2007. After coming to power in 2007, Majithia resigned from the directorship of the company and remained a only shareholder of the company. ਦੱਸੋ, ਸ਼ੇਅਰ ਹੋਲਡਰ ਕਿੰਨੇ ਹਜ਼ਾਰਾਂ ਹੁੰਦੇ ਨੇ? ਕੀ shareholder, instead of going into the legalities or illegality, Ki share holder responsible ਹੋ ਸਕਦਾ? ਇਹ ਇਹਨਾਂ ਦਾ FIR ਆ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ। ਆ ਜਿਹੜਾ ਸਰਕਾਰ ਨੇ FIR ਦਰਜ ਕੀਤਾ, ਉਹ ਕਹਿ ਰਿਹਾ। ਹੁਣ ਆ ਗਈ ਗੱਲ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ। ਮੇਰਾ 50 ਸਾਲ ਦਾ ਲੀਗਲ ਐਕਸਪੀਰੀਅੰਸ ਹੈ। ਐਗਜ਼ੈਕਟਿਵ ਇਨਸਟਰਕਸ਼ਨ ਆ ਡਿਸਪ੍ਰੋਪੋਰਸ਼ਨੇਟ ਅਸੈਟ ਨੂੰ ਇਨਵੈਸਟੀਗੇਟ ਕਰਨ ਲਈ। ਜਦ ਕੰਪਲੇਂਟ ਆਵੇ, ਪ੍ਰੀਲਿਮਿਨਰੀ ਇਨਕੁਆਇਰੀ ਹੋਲਡ ਕੀਤੀ ਜਾਵੇ। ਉਹ ਪ੍ਰੀਲਿਮਿਨਰੀ ਇਨਕੁਆਇਰੀ ਵਿੱਚ ਜਿਹਦੇ ਅਗੇਂਸਟ ਡਿਸਪ੍ਰੋਪੋਰਸ਼ਨੇਟ ਅਸੈਟਸ ਦੇ ਚਾਰਜੇਸ ਹੋਣ, ਉਹਨੂੰ ਐਕਸਪਲੇਨੇਸ਼ਨ ਕਾਲ ਕੀਤੀ ਜਾਵੇ ਕਿ ਆਹ ਆਹ ਤੇਰੀ ਪ੍ਰਾਪਰਟੀ ਆ, ਆਹ ਤੇਰੇ ਸਾਧਨ ਹੈ, ਇਹ ਦੱਸ ਇਹ ਕਿਵੇਂ ਤੂੰ ਪੂਰੇ ਕੀਤੇ। ਪ੍ਰੀਲਿਮਿਨਰੀ ਇਨਕੁਆਇਰੀ ਤੋਂ ਬਾਅਦ, ਪਹਿਲਾਂ ਉਹ ਪ੍ਰੀਲਿਮਿਨਰੀ ਇਨਕੁਆਇਰੀ ਰਜਿਸਟਰ ਹੁੰਦੀ ਹੈ ਵਿਜੀਲੈਂਸ ਕੋਲ, ਫਿਰ ਰੈਗੂਲਰ ਇਨਕੁਆਇਰੀ ਹੁੰਦੀ ਹੈ ਜਿਹਦੇ ਵਿੱਚ ਟੋਟਲ ਐਸੋਸੀਏਟ ਕੀਤਾ ਜਾਂਦਾ ਉਹਨਾਂ ਨੂੰ। ਹੁਣ ਤੁਸੀਂ ਹੋਰ ਗੱਲ ਛੱਡੋ ਲੰਬੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੀਬੀ ਸੁਰਿੰਦਰ ਕੌਰ ਬਾਦਲ, ਇਹਨਾਂ ਤੇ ਸਾਰਿਆਂ ਤੇ ਕੀਤਾ ਨਾ ਡਿਸਪ੍ਰੋਪੋਰਸ਼ਨੇਟ ਅਸੈਟ ਦਾ ਕੈਪਟਨ ਸਰਕਾਰ ਨੇ, ਅਰੈਸਟ ਤਾਂ ਨਹੀਂ ਕੀਤੇ? ਸਾਰੀਆਂ ਪ੍ਰਾਪਰਟੀਆਂ ਤੇ ਗਏ ਸਾਰੇ, ਇਹਨਾਂ ਨੂੰ ਸੁਣਨ ਦਾ ਮੌਕਾ ਦਿੱਤਾ, ਸਾਰਾ ਕੁਝ ਕੀਤਾ, ਚਲਾਨ ਪੇਸ਼ ਕੀਤਾ, ਕੋਰਟ ਤੇ ਛੱਡਤਾ ਕਿ ਫੜੋ ਜਾਂ ਨਾ ਫੜੋ। ਡਿਸਪ੍ਰੋਪੋਰਸ਼ਨੇਟ ਅਸੈਟ is a case ਜਿਹਦੇ ਚ ਕੇਸ ਦਰਜ ਹੋਣ ਤੋਂ ਪਹਿਲਾਂ ਹੀ ਸਾਰੀ ਤਫਤੀਸ਼, ਇਨਵੈਸਟੀਗੇਸ਼ਨ ਕੰਪਲੀਟ ਹੋ ਜਾਂਦੀ। ਆ ਪਹਿਲਾ ਕੇਸ ਆ ਜਿਹਦੇ ਤੇ ਡਿਸਪ੍ਰੋਪੋਰਸ਼ਨੇਟ ਅਸੈਟ ਦੇ ਚਾਰਜੇਸ ਲਾਤੇ ਤੇ ਐਵੀਡੈਂਸ ਕੋਈ ਹੈ ਨਹੀਂ। ਇਹ ਕਿਉਂ ਕੀਤਾ ਗਿਆ? ਇਹਦੇ ਕਾਰਨ ਨੇ ਗਵਰਨਮੈਂਟ ਦਾ ਅਟਰ ਫੇਲਰ, ਅਟਰ ਫੇਲਰ। ਕਟਾਰੂ ਚੱਕ, ਬਲਕਾਰ ਸਿੰਘ, ਰਵਜੋਤ ਸਿੰਘ। ਹੁਣ ਰਵਜੋਤ ਦੀ ਜਿਹੜੀ ਲਾਸਟ ਪ੍ਰੈਸ ਕਾਨਫਰੰਸ ਸੁਣੀ ਹੈ ਨਾ ਤੁਸੀਂ, ਮਜੀਠੀਆ ਸਾਹਿਬ ਨੋਟ ਕਰ ਲਓ, ਅੱਜ 18 ਜੂਨ ਹੈ, ਇਸ ਤੋਂ ਬਾਅਦ ਤੁਸੀਂ ਨਹੀਂ ਬੋਲਣਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦੇ ਅਸੀਂ ਦੂਣ ਸਵਾਣੇ ਹੋਏ। ਪਤਾ ਨਹੀਂ ਹੋਰ ਕਿੰਨੇ ਹੋਰ ਆਉਣਗੇ ਵਿੱਚ ਇਹਨਾਂ ਦੇ। ਜ਼ਬਾਨਾਂ ਕਦੇ ਬੰਦ ਨਹੀਂ ਕੀਤੀਆਂ ਜਾ ਸਕਦੀਆਂ। ਐ ਫਿਰ ਸਰਦਾਰ ਬਿਕਰਮ ਸਿੰਘ ਮਜੀਠੀਆ ਵਰਗੇ, ਮੈਨੂੰ ਹਾਸਾ ਆਉਂਦਾ ਹੈ ਕਿ ਯਾਰ ਉਹ ਪੈਂਚਰ ਲਾਉਣ ਵਾਲੇ, ਟੈਲੀਫੋਨ ਰਿਪੇਅਰ ਕਰਨ ਵਾਲੇ ਡਿਸਪ੍ਰੋਪੋਰਸ਼ਨੇਟ ਦੇ ਅਸੈਟ ਦੇ ਐਲੀਗੇਸ਼ਨ ਕਿਹਦੇ ਤੇ ਲਾ ਰਹੇ ਆ? ਜਿਨ੍ਹਾਂ ਕੋਲ 1956 ਵਿੱਚ ਔਨ ਰਿਕਾਰਡ ਆ, ਔਨ ਰਿਕਾਰਡ ਸਰਦਾਰ ਸੁਰਜੀਤ ਸਿੰਘ ਮਜੀਠੀਆ ਕੋਲ ਰੋਲਸ ਰਾਇਸ ਕਾਰ ਹੁੰਦੀ ਸੀ, ਇਹਦੇ ਦਾਦਾ ਜੀ ਕੋਲ। ਐਂਡ ਉਸ ਵੇਲੇ ਇੰਡੀਆ 'ਚ ਸਿਰਫ 5 ਰੋਲਸ ਰਾਇਸ ਕਾਰਾਂ ਸੀਗੀਆਂ। It is a record. And ਇਹਨਾਂ ਕੋਲ ਆਪਣੇ 3 ਜਹਾਜ਼ ਕੇ 4 ਜਹਾਜ਼ ਉਸ ਵੇਲੇ ਹੁੰਦੇ ਸੀਗੇ, ਤੇ ਉਹਨਾਂ ਨੂੰ ਇਹ ਡਿਸਪ੍ਰੋਪੋਰਸ਼ਨੇਟ ਅਸੈਟ ਦਾ ਕੇਸ ਕਹਿੰਦੇ ਆ। ਐਂਡ ਜਿਹੜੀਆਂ ਸਰਾਏ ਕੰਪਨੀਆਂ ਸਰਦਾਰ ਸੁਰਜੀਤ ਸਿੰਘ ਮਜੀਠੀਆ ਉਹਨਾਂ ਵੇਲੇ ਦੀਆਂ ਰਜਿਸਟਰ ਹੋਈਆਂ ਹੋਈਆਂ ਕੰਪਨੀਆਂ, ਬਿਕਰਮ ਦੇ ਜਨਮ ਤੋਂ ਪਹਿਲਾਂ ਦੀਆਂ ਵੀ। ਤੁਸੀਂ ਇਨਵੈਸਟੀਗੇਸ਼ਨ ਕੀਤੀ ਕੋਈ ਇਹ ਕੰਪਨੀਆਂ ਦੀ? ਕਿਵੇਂ ਕੀਤੀ? ਫਿਰ ਇੱਕ ਵਾਢੋਂ ਹਰ ਲੀਡਰ ਇਨਵੈਸਟੀਗੇਸ਼ਨ ਨੂੰ ਬਾਇਸ ਕਰਨ ਲਈ, ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਨਾ ਹੋਣ ਤੋਂ ਰੋਕਣ ਲਈ ਮੀਡੀਆ 'ਚ ਆ ਕੇ ਕੀ ਕਹਿ ਰਹੇ? ਅਸੀਂ ਪਹਿਲਾਂ ਤਾਂ ਕੇਜਰੀਵਾਲ ਸਾਹਿਬ ਬਿਆਨ ਦਿੰਦੇ, ਅਸੀਂ ਜੀ ਵੱਡੀ ਮੱਛੀ ਫੜ ਲਈ। ਯਾਰ ਸਭ ਤੋਂ ਵੱਡੀ ਤਾਂ ਤੂੰ ਸੀ ਜਿਨ੍ਹਾਂ ਨੂੰ ਫੜ ਲਿਆ, ਉਦੋਂ ਤਾਂ ਤੁਸੀਂ ਕਹਿੰਦੇ ਸੀ ਧੱਕਾ ਹੋ ਰਿਹਾ, ਹੁਣ ਤੁਸੀਂ ਕਹਿੰਦੇ ਹੋ ਇਨਸਾਫ ਹੋ ਰਿਹਾ। ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਇਨਸਾਫ ਤੇ ਧੱਕੇ ਦੇ ਵਿੱਚ ਫਰਕ ਕਿੱਥੇ ਹੈ? ਮੈਂ ਤਾਂ ਇਹਨਾਂ ਤੇ ਮੈਨੂੰ ਤਰਸ ਆਉਂਦਾ ਕਈ ਦਫਾ ਯਾਰ ਕਿ ਰੱਬ ਨੇ ਕਿਹੜੀ ਮਿੱਟੀ ਦੇ ਬਣਾਤੇ। ਜਦ ਇਹਨਾਂ ਦੀ ਜ਼ਮਾਨਤ ਹੋਈ ਕਹਿੰਦੇ ਸੱਚ ਦੀ ਜਿੱਤ ਹੋ ਗਈ, ਲੈ ਬਰੀ ਤਾਂ ਨਹੀਂ ਹੋਏ। ਜੇ ਬਿਕਰਮ ਦੀ ਜ਼ਮਾਨਤ ਹੋਈ ਡਰੱਗ ਕੇਸ ਤਾਂ ਕਹਿੰਦੇ ਜ਼ਮਾਨਤੀ ਹੋਈ ਹੈ, ਕਿਹੜਾ ਬਰੀ ਹੋ ਗਿਆ। ਜਦ ਆਪਣੀ ਜ਼ਮਾਨਤ ਹੋਈ ਕਹਿੰਦੇ ਜਿੱਤ ਹੋ ਗਈ। ਕਮਾਲ ਹੈ ਯਾਰ, ਇਹ ਜਿੱਤ ਦੀ ਹੋਈ ਡੈਫੀਨੇਸ਼ਨ ਬਦਲਤੀ। ਹੁਣ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਇਹ ਕਿਉਂ ਕੀਤਾ ਗਿਆ, ਲੋੜ ਕਿਉਂ ਪੈ ਗਈ? ਇਹਨਾਂ ਨੇ ਜਦ ਦੇਖਿਆ ਕਿ ਡਰੱਗ ਯੁੱਧ ਨਸ਼ੇ ਵਿਰੁੱਧ ਫੇਲ ਹੋ ਗਿਆ, ਉਵੇਂ ਹੀ ਬੰਦੇ ਮਰ ਰਹੇ ਆ, ਉਵੇਂ ਹੀ ਨਸ਼ਾ ਵਿਕ ਰਿਹਾ, ਉਹ ਤੋਂ ਵੱਧ ਸਪੀਡ ਤੇ ਹੋ ਗਿਆ, ਕਰਪਸ਼ਨ ਰੁਕੀ ਨਹੀਂ, ਅਨਇੰਪਲਾਇਮੈਂਟ ਇੰਪਲਾਇਮੈਂਟ ਦੇ ਨਹੀਂ ਸਕੇ, ਲਾਅ ਐਂਡ ਆਰਡਰ ਖਤਮ ਹੋ ਗਿਆ, ਇੰਟਰਨਲ ਡੈਮੋਕ੍ਰੇਸੀ ਪਾਰਟੀ ਦੀ ਖਤਮ ਹੋ ਗਈ। ਤੇ ਉਹਨਾਂ ਨੇ ਪੰਜਾਬ 'ਚ ਜਿਹੜੇ ਦਿੱਲੀੋਂ ਆਏ ਹੋਏ ਆ ਭਤਾੜਵੀ, ਅਹਿਮਦ ਸ਼ਾਹ ਅਬਦਾਲੀ ਦੇ ਵਾਰਸ, ਉਹਨਾਂ ਨੇ ਕਿਹਾ ਕਿ ਇਹਨਾਂ ਦੇ ਪੰਜਾਬ ਦੇ ਲੋਕਾਂ ਦੀ ਹੁਣ ਪਾਸੇ ਸੋਚ ਬਦਲੀ ਆ। ਜੇ ਇਹਨਾਂ ਨੂੰ ਵਿੱਚੋਂ ਕਿਸੇ ਚੀਜ਼ ਦਾ ਡਰ ਨਹੀਂ ਮਾਰਦਾ, ਨਹੀਂ ਤਾਂ ਇਹਨਾਂ ਨੂੰ ਸੈਲੀਬ੍ਰੇਟ ਕਰਨੀ ਚਾਹੀਦੀ ਸੀ। ਜੇ ਤੇ ਇੱਧਰ ਕਿਹੜੇ ਪਾਸੇ ਪੈ ਗਏ, ਉਸ ਪਾਸੇ ਕਿਉਂ ਨਾ ਪਏ? ਕਿਉਂਕਿ ਜਿਹੜਾ ਆਰਡਰ ਹੈ ਬੇਲ ਐਪਲੀਕੇਸ਼ਨ the Punjab and Haryana high court ਦਾ, ਜਿਹੜਾ ਮਜੀਠੀਆ ਸਾਹਿਬ ਨੂੰ 2022 ਚ ਮਿਲਿਆ, ਉਹਦੇ ਵਿੱਚ ਜੱਜ ਸਾਹਿਬ ਨੇ ਸਪੈਸੀਫਿਕਲੀ ਮੈਂਸ਼ਨ ਕੀਤਾ ਤਿੰਨ ਚੀਜ਼ਾਂ ਦਾ ਕਿ ਕੋਈ ਰਿਕਵਰੀ ਨਹੀਂ, ਕੋਈ ਟ੍ਰਾਂਜੈਕਸ਼ਨ ਨਹੀਂ ਸਾਬਤ ਹੋਈ ਤੇ ਕੋਈ ਮਨੀ ਦੀ ਐਕਸਚੇਂਜ ਨਹੀਂ। ਫਿਰ ਦੱਸਣ ਇਹ 2022 ਤੋਂ ਪਹਿਲੀਆਂ ਕੱਢ ਕੇ ਇਹਨਾਂ ਨੇ ਉੱਥੇ ਜੱਜ ਸਾਹਿਬ ਕੋਲ ਕਿਉਂ ਨਾ ਦੱਸਿਆ ਜਦ ਬੇਲ ਐਪਲੀਕੇਸ਼ਨ ਤੇ ਹੋ ਰਹੀ ਸੀ? ਪ੍ਰੋਬਲਮ ਸਿਰਫ ਇੱਕੋ ਹੀ ਹੈ, ਆਵਾਜ਼ ਬੰਦ ਕਰਨੀ ਚਾਹੁੰਦੇ, ਸੱਚ ਬੋਲਣੋਂ ਰੋਕਣਾ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਇਸ ਗੱਲ ਤੇ ਕਦੇ ਨਹੀਂ ਆਉਂਦਾ। ਮੈਂ ਹੁਣ ਇੱਕ ਗੱਲ ਹੋਰ ਤੁਹਾਨੂੰ ਜਿਹੜੀ ਕਹਿਣੀ ਚਾਹੁੰਦਾ ਹੈਗਾ ਕਿ ਜਦ ਇੱਕ ਕੇਸ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹ ਜਿਹੜੇ ਮੰਤਰੀ, ਇਹਨਾਂ ਦੇ ਲੀਡਰ, ਇਹਨਾਂ ਦੇ ਐਮਐਲਏ ਇਹਨੂੰ ਡਰੱਗ ਕੇਸ ਬਣਾਉਣਾ ਚਾਹੁੰਦੇ ਆ, they are committing contempt of the court. Investigations are still going on. SIT ਉਹਨੇ ਹੁਣ ਬੁਲਾ ਨਹੀਂ ਸਕਦੇ ਕਿਉਂਕਿ ਸੁਪਰੀਮ ਕੋਰਟ ਨੇ ਉਹਦਾ ਡਾਇਰੈਕਸ਼ਨ ਦੇ ਦਿੱਤੀ ਸੀ ਕਿ ਜੋ ਕੁਝ ਕਰਨੀ ਹੈ ਇਨਵੈਸਟੀਗੇਸ਼ਨ 2 ਤਰੀਕਾਂ ਤੇ ਕਰ ਲਓ। ਦੋ ਵਾਰੀ ਮਜੀਠੀਆ ਸਾਹਿਬ ਉਹ ਸਿੱਟ ਦੇ ਸਾਹਮਣੇ ਪੇਸ਼ ਹੋਏ। ਮੈਂ ਅੱਜ ਆਫੀਸਰਸ ਨੂੰ ਵੀ ਇੱਕ ਸਲਾਹ ਦੇਣੀ ਚਾਹੁੰਦਾ। ਮੇਰੇ ਨਾਲ ਜਿਹੜੀ ਹੱਡ ਬੀਤੀ ਆ, ਅੱਜ ਤੋਂ ਕਈ ਸਾਲ ਪਹਿਲਾਂ ਜਿਹੜੇ ਫਾਲਸ ਐਨਕਾਊਂਟਰ ਵਾਲੇ ਦੋ ਮੁਲਜ਼ਮ ਸੀ, ਮੈਨੂੰ ਮਿਲੇ ਕਚਹਿਰੀ 'ਚ। ਮੈਂ ਕਿਹਾ, ਕਿਵੇਂ ਫਿਰਦੇ ਹੋ? ਕਹਿੰਦੇ, ਅੱਡੀਆਂ ਚੱਕ ਕੇ ਫਾਹਾ ਲਿਆ ਸੀ, ਤਰੀਕਾਂ ਭੁਗਤਦੇ ਫਿਰਦੇ। ਨਾ ਕਹਿੰਦਾ ਸਾਨੂੰ ਕੋਈ ਤਰੀਕ ਤੇ ਮਿਲਣ ਆਉਂਦਾ, ਨਾ ਸਾਡੇ ਕੇਸਾਂ ਲਈ ਪੈਸੇ ਖਰਚਦਾ। ਕਹਿੰਦਾ ਉਦੋਂ ਕਹਿੰਦੇ ਸੀ ਕਿ ਇਹ ਨੋਨ ਟੈਰਰਿਸਟ ਆ, ਮਾਰ ਦਿਓ, ਅਸੀਂ ਤੁਹਾਡੇ ਨਾਲ ਆ। ਆਫੀਸਰ ਸਾਹਿਬਾਨ ਨੂੰ ਵੀ ਸੋਚਣਾ ਚਾਹੀਦਾ, ਕਬਰ 'ਚ ਕਿਸੇ ਨੇ ਨਹੀਂ ਪੈਣਾ, ਉਹਨਾਂ ਨੂੰ ਪੈਣਾ ਪੈਣਾ। ਜਦ ਵੀ ਕਿਸੇ ਨੇ ਇਹਦੇ ਤੇ ਐਕਸ਼ਨ ਲੈਣਾ ਕਿ ਇਲੀਗਲ FIR ਕਿਉਂ ਹੋਇਆ, ਨਾ ਤਾਂ ਇਹਦੇ 'ਚ ਕੇਜਰੀਵਾਲ ਦਾ ਨਾਮ ਆਉਣਾ, ਨਾ ਭਗਵੰਤ ਮਾਨ ਦਾ ਆਉਣਾ, ਡਾਇਰੈਕਟਰ ਜਨਰਲ ਦਾ ਨਾਂ ਚੱਲਣਾ, ਜਿਹਦੇ ਨਾਂ ਤੇ ਚਿੱਠੀ ਸ਼ੁਰੂ ਕੀਤੀ ਹੈਗੀ, ਉਹਦੀ ਰਿਪੋਰਟ ਆਈ ਹੈ। ਹੁਣ ਮੈਂ ਅਗਲੀ ਗੱਲ ਜਿਹੜੀ ਕਹਿਣੀ ਚਾਹੁੰਦਾ ਕਿ what was the urgency? Mohali 4:40 ਤੇ ਸਵੇਰੇ FIR register ਹੁੰਦਾ ਕੀ ਸੀ ਜੀ? ਪਾਸਪੋਰਟ ਤਾਂ ਤੁਹਾਡਾ ਮਜੀਠੀਆ ਸਾਹਿਬ ਦਾ ਤੁਹਾਡੇ ਕੋਲ ਆਲਰੇਡੀ, ਪੁਲਿਸ ਕੋਲ ਪਹਿਲੇ ਬੇਲ ਆਰਡਰ ਦੇ ਮੁਤਾਬਕ, ਬਾਹਰੋਂ ਤੁਹਾਡੀ ਪਰਮਿਸ਼ਨ ਬਿਨਾਂ ਜਾ ਨਹੀਂ ਸਕਦੇ। ਆ ਜਾਣਾ ਸੀ ਚੰਡੀਗੜ੍ਹ, ਸਵੇਰੇ ਫੜ ਲੈਂਦੇ, ਸ਼ਾਮ ਫੜ ਲੈਂਦੇ। ਡਿਸਟਰਕਸ਼ਨ ਆਫ ਐਵੀਡੈਂਸ ਹੋਣੀ ਕੋਈ ਨਹੀਂ ਗੀ, ਕੰਪਨੀਜ਼ ਦੇ ਰਿਕਾਰਡ ਹੈ। ਜਿਹੜੀਆਂ ਵੀ ਰਿਟਰਨਾਂ ਨੇ, ਇਹਨਾਂ ਦੇ ਕਹਿਣ ਮੁਤਾਬਕ ਕਿ ਨੋਨ ਸਰੋਤ ਤੋਂ ਵੱਧ ਪੈਸੇ ਅਕਾਊਂਟ 'ਚ ਜਮ੍ਹਾਂ ਹੋਏ। ਇਹਨਾਂ ਨੂੰ ਭੱਦਰ ਪੁਰਸ਼ਾਂ ਨੂੰ ਪੁੱਛੋ ਕਿ ਤੁਸੀਂ ਤਾਂ ਵਿਜੀਲੈਂਸ ਵਾਲੇ ਪਤਾ ਨਹੀਂ ਕੀ ਖਾ ਪੀ ਕੇ ਇਹਨੂੰ ਦੇਖਦੇ ਹੋ। ਇਹ ਬੜੀ ਬਰੀਕ ਸੂਈ ਦੇ ਨੱਕੇ ਚੋਂ ਲੰਘਿਆ ਹੁੰਦਾ। ਇਨਕਮ ਟੈਕਸ ਡਿਪਾਰਟਮੈਂਟ 'ਚ ਹਰ ਸਾਲ ਰਿਟਰਨ ਜਾਂਦੀ ਹੈ। ਜਦ ਇਨਕਰੀਜ਼ ਹੁੰਦੀ ਹੈ, ਉੱਥੇ ਦੱਸਣਾ ਪੈਂਦਾ ਕਿ ਇਨਕਰੀਜ਼ ਕਿਉਂ ਹੋਈ, ਸੇਲ ਕਿਉਂ ਹੋਈ, ਇਹ ਕੰਪਨੀ ਨੇ ਗੇਨ ਕਿਉਂ ਕੀਤੇ ਜਾਂ ਇਹ ਲਾਸਸ ਹੋਏ ਕਿਉਂ ਹੋਏ। ਸਾਰੀਆਂ ਕੰਪਨੀਆਂ ਅਸੈਸ ਟੂ ਇਨਕਮ ਟੈਕਸ, ED ਦੇ ਜਾਲ 'ਚੋਂ ਇਹ ਲੰਘ ਚੁੱਕੀਆਂ ਨੇ। 2015 ਤੋਂ ਲੈ ਕੇ ਅੱਜ ਤੱਕ 10 ਸਾਲ ਦੀ ਮੀਡੀਆ ਟ੍ਰਾਇਲ ਹੋ ਰਹੀ ਹੈ। ਐਂਡ ਤੁਸੀਂ 25 ਜੂਨ, ਜਿਵੇਂ ਭੁੰਦਰ ਸਾਹਿਬ ਨੇ ਕਿਹਾ ਕਿ ਇੱਕ ਵਾਰੀ 25 ਜੂਨ 75 ਵਾਲੀ ਐਮਰਜੈਂਸੀ ਪੰਜਾਬ 'ਚ ਉਹਨਾਂ ਨੇ 25 ਜੂਨ 2025 ਨੂੰ ਲਾਈ।
It is a murder of democracy. It is a murder of judicial system. They have bypassed the judicial system. Under no law ਇਹ ਕੇਸ ਰਜਿਸਟਰ ਨਹੀਂ ਸੀ ਹੋ ਸਕਦਾ, ਨਹੀਂ ਸੀ ਹੋ ਸਕਦਾ। ਐਂਡ ਮੈਂ ਅੱਜ ਵੀ ਇਹਨਾਂ ਨੂੰ ਸਾਰਿਆਂ ਨੂੰ ਸਲਾਹ ਦਿੰਦਾ, ਜਿਹੜੇ ਸਰਕਾਰ ਦੇ ਚਹੇਤੇ ਬੋਲਦੇ ਪਏ ਆ ਡਰੱਗ ਮਨੀ ਹੈ, ਕਿ ਜਾਂ ਤਾਂ FIR ਪੜ੍ਹ ਲਓ, ਨਹੀਂ face for the legal consequences. ਜਿਹੜੀ ਚੀਜ਼ ਦਾ ਰਿਕਾਰਡ ਨਹੀਂ, ਜਿਹੜੇ ਚੀਜ਼ ਦਾ ਕੇਸ ਵਿੱਚ ਜ਼ਿਕਰ ਨਹੀਂ, ਵਾਰ-ਵਾਰ ਇਸ FIR 'ਚ ਚਾਰ ਥਾਂ ਲਿਖਿਆ, it's a case of disproportionate assets. Not a single word in the 5 page FIR about the drugs. ਕਿ ਉਹ ਜਿਹੜਾ ਅਖਬਾਰ ਵੀ ਡਰੱਗ ਦੀ ਮਨੀ ਕਹਿੰਦਾ ਹੈ, ਜਾਂ ਜਿਹੜੇ ਇਹ ਸਰਕਾਰੀ ਤੋਤੇ ਬੋਲਦੇ ਤੋਤੇ ਇਹਨੂੰ ਡਰੱਗ ਮਨੀ ਕਹਿੰਦੇ ਆ, ਉਹਨਾਂ ਨੂੰ ਮੈਂ ਇੱਕ ਵਾਰੀ ਜ਼ਰੂਰ ਸੁਚੇਤ ਕਰੂੰਗਾ ਕਿ ਮੁੜ ਕੇ ਫੇਰ ਮਾਫੀਆਂ ਮੰਗੋਗੇ, ਐਫੀਡੇਵਿਟ ਦਿਓਗੇ, ਪਹਿਲਾਂ ਹੀ ਸੋਚ ਲਓ ਪੜ੍ਹਨ ਤੋਂ। ਸਭ ਤੋਂ ਵੱਡੀ ਗੱਲ ਤੇ ਜਿਹੜੀ ਮੈਂ ਲਾਸਟ 'ਚ ਗੱਲ ਕਰਨੀ ਚਾਹੁੰਦਾ ਹੈਗਾ, ਕੇਜਰੀਵਾਲ ਸਾਹਿਬ ਕਹਿੰਦੇ ਜਿਤਨਾ ਮਰਜ਼ੀ ਬੜਾ ਹੋ ਛੋੜेंਗੇ। ਕਿਸ ਮੈਨੇ ਤੁਸੀਂ ਕਿਹੜਾ ਮੈਂ ਤੋਂ ਮਰਸੀ ਪਟੀਸ਼ਨ ਦਿੰਦਾ ਕੌਣ ਹੈ ਤੁਹਾਨੂੰ? Who is asking for? We are asking for delivery of justice. ਅਸੀਂ ਕਹਿੰਦੇ ਹਾਂ ਬਿਲਕੁਲ ਨਾ ਬੋਲਿਆ ਜਾਵੇ ਕੋਈ ਗੱਲ ਜਿਹੜੀ ਕਾਨੂੰਨ ਪਰਮਿਟ ਨਹੀਂ ਕਰਦਾ। ਸੋ ਮੈਂ ਅੱਜ ਤੁਹਾਡੇ ਇਸ ਮਾਧਿਅਮ ਰਾਹੀਂ ਇੱਕ ਗੱਲ ਜ਼ਰੂਰ ਕਹੂੰਗਾ, ਉਹ ਜ਼ਰੂਰ ਇਹ ਵੀ ਕਹੂੰਗਾ ਕਿ ਜਿਹੜੀ ਫ੍ਰੀ ਐਂਡ ਫੇਅਰ ਟ੍ਰਾਇਲ ਇਹ ਹੁੰਦੀ ਹੈ ਕਿ ਕੋਰਟ ਦੇ ਵਿੱਚ ਆਉਣਾ ਜਾਣਾ, ਹਰ proceedings unless ordered by the court ਕਿ ਇਹ ਪ੍ਰੋਸੀਡਿੰਗਸ ਇਨ ਕੈਮਰਾ ਹੋਣਗੀਆਂ, ਹਰ ਸਿਟੀਜ਼ਨ ਨੂੰ ਰਾਈਟ ਆਫ ਪ੍ਰੋਸੀਡਿੰਗਸ ਨੂੰ ਸੁਣਨ ਦਾ, ਇੰਟਰਫੀਅਰ ਕਰਨਾ ਨਹੀਂ, ਸੁਣਨ ਦਾ, ਜਿਹੜੀਆਂ ਓਪਨ ਕੋਰਟ 'ਚ ਹੁੰਦੀਆਂ ਨੇ, ਅਨਲੈਸ ਕੋਰਟ ਆਰਡਰਸ ਕੀ ਇਹ ਪ੍ਰੋਸੀਡਿੰਗਸ ਇਨ ਕੈਮਰਾ ਹੋਣਗੀਆਂ, ਉੱਥੇ ਫਿਰ ਪਰਮਿਟਡ ਬੰਦੇ ਜਾਂਦੇ ਆ। ਅੱਜ ਜਿਵੇਂ ਇਹਨਾਂ ਨੇ ਅਦਾਲਤ ਛਾਉਣੀ ਬਣਾਈ ਨਾ ਸਵੇਰੇ, ਇਹ ਵੀ ਇੱਕ ਮੈਸੇਜ ਹੈ ਕਿ ਇਹ ਡਿਲੀਵਰੀ ਆਫ ਜਸਟਿਸ ਵਿੱਚ ਵਿਘਨ ਪਾਉਣਾ ਚਾਹੁੰਦੇ ਆ। ਇਹ ਸਿਸਟਮ ਨੂੰ ਵੀ ਆਪਣੇ ਭਾੜੇ ਦੇ ਬੰਦੇ ਲਿਜਾ ਕੇ ਪਲੇ ਕਾਰਡਸ ਦਿਖਾ ਕੇ ਪ੍ਰੈਸ ਕਰਨਾ ਚਾਹੁੰਦੇ ਆ, ਜਿਹੜਾ ਬਿਲਕੁਲ ਨਹੀਂ ਪਰਮਿਟ ਕੀਤਾ ਜਾਊ। ਸ਼੍ਰੋਮਣੀ ਅਕਾਲੀ ਦਲ ਇਹ ਲੜਾਈ ਵੀ ਲੜਨੀ ਜਾਣਦਾ ਐਂਡ ਅੱਜ ਵੀ ਅਕਾਲੀ ਦਲ ਤੋਂ ਇਹ ਡਰਦੇ ਆ। ਕਿਉਂ ਡਰਦੇ ਆ, ਇਹ ਦੱਸ ਸਕਦੇ ਆ। ਇੱਕ ਪਾਸੇ ਕਹਿੰਦੇ ਤਾਂ ਅਕਾਲੀ ਦਲ ਦੇ ਪੱਲੇ ਕੱਖ ਨਹੀਂ ਤੇ ਗਾਲਾਂ ਅਕਾਲੀ ਦਲ ਨੂੰ ਕੱਢੀ ਜਾਂਦਾ। ਮੈਂ ਤਾਂ ਅੱਜ ਤੱਕ ਜਿਹੜੇ ਬੰਦੇ ਦੀ ਵੈਲਿਊ ਕੋਈ ਨਹੀਂ, ਉਹਨੂੰ ਕਦੇ ਚੰਗਾ ਮਾੜਾ ਹੀ ਨਹੀਂ ਕਿਹਾ। ਮੈਂ ਤਾਂ ਉਹਨੂੰ ਕਹਿੰਦਾ ਆਓ ਜੀ, ਕਿਉਂਕਿ ਇਹਦੇ ਪੱਲੇ ਕੱਖ ਨਹੀਂ, ਉਹਦੇ ਨਾਲ ਕਿਉਂ ਵਿਗਾੜਨੀ? ਡਰਦੇ ਅਕਾਲੀ ਦਲ ਤੋਂ, ਕਿਉਂਕਿ ਸੁੱਤਿਆਂ ਪਿਆਂ ਨੂੰ ਵੀ ਮਜੀਠੀਆ ਸਾਹਿਬ, ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਡਰਾਉਂਦਾ।